ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਕਲੈਕਸ਼ਨ ਹੈ, ਬਹੁਤ ਹੀ ਪਿਆਰੀ ਰਹਿਣ ਵਾਲੀ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਦੇ ਐਂਡ ਤੇ ਆਪਾਂ ਕੁਝ ਗਰਮੀਆਂ ਵਾਲੇ ਸੂਟ ਸੇਲ ਤੇ ਲਗਾਏ ਹੋਏ ਨੇ, ਤੁਸੀਂ ਉਹਨਾਂ ਵਿੱਚੋਂ ਵੀ ਸੂਟ ਬੁੱਕ ਕਰਾ ਸਕਦੇ ਹੋ। ਇਹ ਫੈਬਰਿਕ ਹੋਏਗਾ ਪਾਰਟੀ ਵੇਅਰ ਕਰੇਪ ਦਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਵਿਦ ਇਸ ਦੇ ਉੱਪਰ ਫੁੱਲ ਐਮਬੋਰਡਰੀ ਰਹੇਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਸ਼ਰਟ ਦਾ ਪਰ ਮੀਟਰ ਅਲੱਗ ਹੋਏਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹ ਸ਼ਰਟ ਹੋਏਗੀ ਪਿਓਰ ਡੋਲਾ ਸਿਲਕ ਬਨਾਰਸੀ ਜਕਵਾਰਡ ਦੀ। ਬਹੁਤ ਹੀ ਸੋਹਣਾ ਤੁਹਾਨੂੰ ਇਹਨਾਂ ਵਿੱਚ ਕਲਰ ਮਿਲਣਗੇ। ਪਿਓਰ ਨੈਚੁਰਲ ਕਰੇਪ ਦੀ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹ ਜਿਹੜੀ ਸ਼ਰਟ ਹੋਏਗੀ, ਵਿਸਕੋਸ ਔਰਗੈਂਜ਼ਾ ਦੀ ਹੋਏਗੀ। ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਰਡਰੀ ਰਹੇਗੀ, ਨਾਲ ਵਿਸਕੋਸ ਕਰੇਪ ਦੀ ਪਲੇਨ ਬਾਟਮ ਹੋਏਗੀ। ਇਹ ਵੀ ਤੁਸੀਂ ਸ਼ਰਟ ਦਾ ਪਰ ਮੀਟਰ ਐਂਡ ਬਾਟਮ ਦਾ ਪਰ ਮੀਟਰ ਚੈੱਕ ਕਰਕੇ ਸੂਟ ਬੁੱਕ ਕਰਾ ਸਕਦੇ ਹੋ। ਇਹ ਜਿਹੜਾ ਸੂਟ ਹੋਏਗਾ, ਸ਼ਰਟ ਐਂਡ ਬਾਟਮ the combo ਮਿਲੇਗਾ। ਸ਼ਰਟ ਹੋਏਗੀ ਕਰੇਪ ਦੀ, ਬਾਟਮ ਜਿਹੜੀ ਪਲੇਨ ਕਰੇਪ ਦੀ ਹੋਏਗੀ। ਸ਼ਰਟ ਦੇ ਉੱਪਰ ਫੁੱਲ ਵਰਕ ਹੋਏਗਾ, ਬਹੁਤ ਹੀ ਸੋਹਣੀ ਐਮਬੋਰਡਰੀ ਰਹੇਗੀ, ਪ੍ਰਿੰਟ ਬਹੁਤ ਹੀ ਪਿਆਰੇ ਹੋਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਸ਼ਰਟ ਮਿਲੇਗੀ ਜੀ ਸ਼ਿਮਰ ਦੀ, ਬਹੁਤ ਹੀ ਸੋਹਣਾ ਇਸ ਦੇ ਉੱਪਰ ਵਰਕ ਹੋਏਗਾ, ਪਿਓਰ ਸਿਲਕ ਬਨਾਰਸੀ ਦਾ ਦੁਪੱਟਾ ਹੋਏਗਾ, ਸ਼ਟੂਨ ਦੀ ਬਾਟਮ ਹੋਏਗੀ। ਇਹ ਜਿਹੜੇ ਸੂਟ ਹੋਣਗੇ, ਪਿਓਰ ਕਾਟਨ ਕੈਮਰਿਕ ਕਾਟਨ ਵਿੱਚ ਹੋਣਗੇ। ਨੈਕ ਇਹਦਾ ਬਹੁਤ ਹੀ ਸੋਹਣਾ ਰੈਡੀ ਕੀਤਾ ਹੋਇਆ ਮਿਲੇਗਾ। ਜਿਹੜੀ ਬਾਟਮ ਹੋਏਗੀ, ਉਸ ਦੇ ਉੱਪਰ ਵਰਕ ਹੋਏਗਾ, ਨਾਲ ਹੋਏਗਾ ਮਸਲੀਨ ਦਾ ਦੁਪੱਟਾ। ਇਹ ਜਿਹੜੇ ਸੂਟ ਹੋਣਗੇ, ਸ਼ਰਟ ਹੋਏਗੀ ਜਾਰਜਟ ਦੀ, ਬਹੁਤ ਹੀ ਸੋਹਣਾ ਕੱਟ ਦਾਣਾ ਐਮਬੋਰਡਰੀ ਰਹੇਗੀ, ਹੈਵੀ ਵਰਕ ਹੋਏਗਾ, ਪਲੇਨ ਟਫੈਟਾ ਦੀ ਬਾਟਮ ਹੋਏਗੀ। ਸ਼ਰਟ ਢਾਈ ਮੀਟਰ ਐਂਡ ਬਾਟਮ ਵੀ ਢਾਈ ਮੀਟਰ ਹੋਏਗੀ। ਇਹ ਜਿਹੜਾ ਸੂਟ ਹੋਏਗਾ, ਸ਼ਰਟ ਹੋਏਗੀ ਕੋਟਾ ਡੋਰੀਆ ਦੀ, ਬਹੁਤ ਹੀ ਸੋਹਣਾ ਇਸ ਦੇ ਉੱਪਰ ਵਰਕ ਹੋਏਗਾ, ਨਾਲ ਹੋਏਗਾ ਕੋਟਾ ਦਾ ਦੁਪੱਟਾ, ਉਸ ਦੇ ਉੱਪਰ ਹੀ ਵਰਕ ਹੋਏਗਾ, ਸ਼ਟੂਨ ਦੀ ਬਾਟਮ ਹੋਏਗੀ। ਅਗਲੇ ਜਿਹੜੇ ਸੂਟ ਹੋਣਗੇ, ਪੂਰਾ ਸੂਟ ਤੁਹਾਨੂੰ ਕਾਟਨ ਦਾ ਮਿਲੇਗਾ, ਸ਼ਰਟ ਪ੍ਰਿੰਟਡ ਹੋਏਗੀ, ਦੁਪੱਟਾ ਵੀ ਪ੍ਰਿੰਟਡ ਹੋਏਗਾ, ਬਾਟਮ ਜਿਹੜੀ ਪਲੇਨ ਹੋਏਗੀ। ਗਰਮੀਆਂ ਵਾਲੇ ਸੂਟ ਹੋਣਗੇ, ਕਾਟਨ ਦੇ ਸੂਟ ਹੋਣਗੇ। ਇਹ ਸੂਟ ਜਿਹੜੇ ਆਫਰ ਤੇ ਲਗਾਏ ਹੋਏ ਨੇ, ਘੱਟ ਪ੍ਰਾਈਸ ਵਿੱਚ ਹੋਣਗੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।